Ola, Uber ਅਤੇ Rapido ਅੱਜ ਨਹੀਂ ਚੱਲਣਗੇ, ਹੜਤਾਲ ਦਾ ਐਲਾਨ ਕਰ ਦਿੱਤਾ ਗਿਆ ਹੈ, ਤਾਂ ਜਿਸ ਕਰਕੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਹਾਲਾਂਕਿ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ Ola, Uber ਤੇ Rapido ਵਰਗੀਆਂ ਇਹ ਸੇਵਾਵਾਂ ਚੱਲਦੀਆਂ ਨੇ, ਤਾਂ ਅੱਜ ਇਹ ਹੜਤਾਲ ਦੇ ਉੱਤੇ ਨੇ। ਤਾਂ ਪੂਰੀ ਖਬਰ ਤੁਹਾਨੂੰ ਦੱਸ ਦਿੰਦੇ ਹਾਂ, ਜੇਕਰ ਤੁਸੀਂ ਅੱਜ ਯਾਨੀ ਕਿ ਸੱਤ ਫਰਵਰੀ ਨੂੰ ਯਾਤਰਾ ਕਰਨ ਦੇ ਬਾਰੇ ਸੋਚ ਰਹੇ ਹੋ, ਯੋਜਨਾ ਬਣਾ ਰਹੇ ਹੋ, ਕਿਤੇ ਜਾਣ ਦੀ ਪਲੈਨਿੰਗ ਬਣਾ ਰਹੇ ਹੋ, ਤਾਂ ਤੁਹਾਨੂੰ ਵਧੇਰੇ ਸਾਵਧਾਨ ਰਹਿਣ ਦੀ ਲੋੜ ਹੋਵੇਗੀ, ਕਿਉਂਕਿ ਅੱਜ Ola, Uber ਅਤੇ Rapido ਵਰਗੇ ਐਪ ਆਧਾਰਿਤ ਕੈਬ ਅਤੇ ਬਾਈਕ ਟੈਕਸੀ ਡਰਾਈਵਰ ਉਸ ਦਿਨ ਦੱਸਦੇ ਕਿ ਅੱਜ ਪੂਰੇ ਦੇਸ਼ ਭਰ ਦੇ ਵਿੱਚ ਛੇ ਘੰਟੇ ਦੀ ਹੜਤਾਲ ਦੇ ਉੱਤੇ ਹੋਣਗੇ। ਤਾਂ ਇਹ ਹੜਤਾਲ ਵੱਡੇ ਸ਼ਹਿਰਾਂ ਦੇ ਲਈ ਕਈ ਛੋਟੇ ਕਸਬਿਆਂ ਦੇ ਵਿੱਚ ਕੈਬ ਅਤੇ ਬਾਈਕ ਟੈਕਸੀ ਸਰਵਿਸ ਨੂੰ ਆਸ਼ੰਕ ਅਤੇ ਪੂਰੀ ਤਰ੍ਹਾਂ ਵਿਘਨ ਪਾ ਸਕਦੇ, ਜਿਸ ਦੇ ਨਾਲ ਯਾਤਰੀਆਂ ਨੂੰ ਆਪਣੇ ਦਫ਼ਤਰਾਂ, ਹਵਾਈ ਅੱਡਿਆਂ, ਰੇਲਵੇ ਸਟੇਸ਼ਨਾਂ ਅਤੇ ਹੋਰ ਮਹੱਤਵਪੂਰਨ ਸਥਾਨਾਂ ਤੱਕ ਪਹੁੰਚਣ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦੱਸ ਦਈਏ ਕਿ ਜੇਕਰ ਗੱਲ ਆਉਂਦੀ ਹੈ ਵੀ ਆਖਿਰ ਇਹ ਹੜਤਾਲ ਕਿਉਂ ਸੱਦੀ ਗਈ ਹੈ, ਤਾਂ ਇਹ ਹੜਤਾਲ ਤੇਲੰਗਾਨਾ ਗਿਗ ਐਂਡ ਪਲੈਟ ਦੱਸਦੇ ਕਿ ਪਲੇਟਫਾਰਮ ਵਰਕਰਜ਼ ਯੂਨੀਅਨ ਦੇ ਵੱਲੋਂ ਕੀਤੀ ਗਈ ਹੈ, ਜੋ ਕਿ ਦੇਸ਼ ਭਰ ਦੇ ਵਿੱਚ ਐਪ ਆਧਾਰਿਤ ਟਰਾਂਸਪੋਰਟ ਵਰਕਰਾਂ ਦੀ ਨੁਮਾਇੰਦਗੀ ਕਰਦੀ ਹੈ। ਤਾਂ ਯੂਨੀਅਨ ਦਾ ਕਹਿਣਾ ਹੈਗਾ ਕਿ ਸੱਤ ਫਰਵਰੀ ਨੂੰ ਐਪ ਆਧਾਰਿਤ ਡਰਾਈਵਰ ਅਨੈਤਿਕ ਕੀਮਤ ਪ੍ਰਣਾਲੀਆਂ ਅਤੇ ਕਮਜ਼ੋਰ ਸਰਕਾਰੀ ਨਿਯਮਾਂ ਦੇ ਵਿਰੁੱਧ ਇਕਜੁੱਟਤਾ ਦੇ ਵਿੱਚ ਕੰਮ ਬੰਦ ਕਰ ਦੇਣਗੇ। ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਗਈ ਇੱਕ ਪੋਸਟ ਦੇ ਵਿੱਚ ਯੂਨੀਅਨ ਨੇ ਸਪਸ਼ਟ ਕੀਤਾ ਹੈਗਾ ਕਿ ਮੋਟਰ ਵਹੀਕਲ ਤੇ ਐਗਰੀਗੇਟਰ ਦਿਸ਼ਾ ਨਿਰਦੇਸ਼ ਦੋ ਹਜ਼ਾਰ ਪੱਚੀ ਦੇ ਲਾਗੂ ਹੋਣ ਦੇ ਬਾਵਜੂਦ ਐਗਰੀਗੇਟਰ ਕੰਪਨੀਆਂ ਮਨਮਾਨੇ ਢੰਗ ਦੇ ਨਾਲ ਕਿਰਾਏ ਨਿਰਧਾਰਿਤ ਕਰ ਰਹੀਆਂ ਨੇ, ਜਿਸ ਦੇ ਨਾਲ ਡਰਾਈਵਰਾਂ ਦੀ ਆਮਦਨ ਦੇ ਉੱਤੇ ਸਿੱਧਾ ਅਸਰ ਪੈ ਰਿਹਾ ਹੈ। ਤੇ ਯੂਨੀਅਨ ਦੀ ਮੰਗ ਮੁੱਖ ਮੰਗ ਇਹ ਹੈ ਕਿ ਸਰਕਾਰ ਘੱਟੋ-ਘੱਟ ਕਿਰਾਏ ਨੂੰ ਸੂਚਿਤ ਕਰੇ ਤਾਂ ਜੋ ਡਰਾਈਵਰ ਪ੍ਰਤੀ ਸਵਾਰੀ ਇੱਕ ਨਿਸ਼ਚਿਤ ਅਤੇ ਸਨਮਾਨਜਨਕ ਆਮਦਨ ਕਮਾ ਸਕਣ। ਇਸ ਤੋਂ ਇਲਾਵਾ ਇਸ ਨੇ ਵਪਾਰਕ ਸਵਾਰੀਆਂ ਦੇ ਲਈ ਨਿੱਜੀ ਵਾਹਨਾਂ ਦੀ ਵਰਤੋਂ ਦੇ ਉੱਤੇ ਸਖਤ ਪਾਬੰਦੀਆਂ ਦੀ ਮੰਗ ਕੀਤੀ ਹੈ। ਯੂਨੀਅਨ ਦਾ ਦੋਸ਼ ਹੈ ਕਿ ਨਿੱਜੀ ਵਾਹਨਾਂ ਦੀ ਵਰਤੋਂ ਕਰਨ ਵਾਲਿਆਂ ਵਪਾਰਕ ਸਵਾਰੀਆਂ ਅਨੈਤਿਕ ਮੁਕਾਬਲਾ ਪੈਦਾ ਕਰ ਰਹੀਆਂ ਨੇ, ਤਾਂ ਲਾਇਸੈਂਸਸ਼ੁਦਾ ਅਤੇ ਕਾਨੂੰਨ ਦੀ ਪਾਲਣਾ ਕਰਨ ਵਾਲੇ ਡਰਾਈਵਰਾਂ ਦੀ ਕਮਾਈ ਅਤੇ ਰੋਜ਼ਗਾਰ ਨੂੰ ਖਤਰੇ ਦੇ ਵਿੱਚ ਪਾ ਰਹੀਆਂ ਨੇ। ਤਾਂ ਜੇਕਰ ਗੱਲ ਕੀਤੀ ਜਾਵੇ ਕਿ ਯੂਨੀਅਨ ਨੂੰ ਡਰ ਕਾਹਦਾ ਹੈਗਾ, ਤਾਂ ਯੂਨੀਅਨ ਦੇ ਅਨੁਸਾਰ ਘੱਟੋ-ਘੱਟ ਕਿਰਾਏ ਦੀ ਘਾਟ ਕਾਰਨ ਡਰਾਈਵਰਾਂ ਦੀ ਆਮਦਨ ਲਗਾਤਾਰ ਘਟ ਰਹੀ ਹੈ ਅਤੇ ਉਹਨਾਂ ਦੀ ਆਰਥਿਕ ਅਸਥਿਰਤਾ ਵੱਧ ਰਹੀ ਹੈ। ਤਾਂ ਬਹੁਤ ਸਾਰੇ ਡਰਾਈਵਰਾਂ ਦੇ ਲਈ ਇਹ ਉਹਨਾਂ ਦੀ ਰੋਜ਼ੀ ਰੋਟੀ ਦਾ ਇੱਕੋ ਇੱਕ ਸਾਧਨ ਹੈ ਅਤੇ ਵੱਧਦੀਆਂ ਲਾਗਤਾਂ, ਬਾਲਣ ਦੀਆਂ ਕੀਮਤਾਂ ਅਤੇ ਘੱਟ ਕਿਰਾਏ ਉਹਨਾਂ ਦੇ ਲਈ ਗੁਜ਼ਾਰਾ ਕਰਨਾ ਹੋਰ ਵੀ ਮੁਸ਼ਕਲ ਬਣਾ ਰਹੇ ਨੇ। ਤਾਂ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਟਵਿੱਟਰ ਦੇ ਉੱਤੇ ਹੜਤਾਲ ਦਾ ਐਲਾਨ ਕਰਦਿਆਂ ਜੋ ਕਿ ਐਲਾਨ ਕਰਦਿਆਂ ਹੋਇਆ ਯੂਨੀਅਨ ਨੇ ਕਿਹਾ ਹੈਗਾ ਕਿ ਕੋਈ ਘੱਟੋ ਘੱਟ ਕਿਰਾਏ ਨਹੀਂ, ਕੋਈ ਨਿਯਮ ਨਹੀਂ, ਸ਼ੋਸ਼ਣ ਬੰਦ ਕਰੋ ਅਤੇ ਦੇਸ਼ ਭਰ ਦੇ ਐਪ ਆਧਾਰਿਤ ਟਰਾਂਸਪੋਰਟ ਕਰਮਚਾਰੀਆਂ ਨੂੰ ਹੜਤਾਲ ਦੇ ਵਿੱਚ ਸ਼ਾਮਲ ਹੋਣ ਦੀ ਵੀ ਅਪੀਲ ਕੀਤੀ ਹੈ। ਤਾਂ ਇਹ ਹੜਤਾਲ ਯਾਤਰੀਆਂ ਨੂੰ ਵੀ ਪ੍ਰਭਾਵਿਤ ਕਰ ਸਕਦੀ ਹੈ, ਜਿੱਥੇ ਕਿ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਚੰਡੀਗੜ੍ਹ, ਦਿੱਲੀ ਤੇ ਹੋਰ ਕਈ ਸ਼ਹਿਰਾਂ ਦੇ ਵਿੱਚ ਇਹਨਾਂ ਐਪ ਦੀ ਬਹੁਤ ਜ਼ਿਆਦਾ ਵਰਤੋਂ ਕੀਤੀ ਜਾਂਦੀ ਹੈ। ਲੋਕ ਆਪਣੇ ਕੰਮਕਾਜ, ਦਫ਼ਤਰ, ਏਅਰਪੋਰਟ, ਹਵਾਈ ਅੱਡਿਆਂ ਤੇ ਹੋਰ ਵੀ ਕਿਤੇ ਜਾਣ ਦੇ ਲਈ ਇਹਨਾਂ ਐਪ ਦੀ ਵਰਤੋਂ ਕਰਦੇ ਨੇ, ਤਾਂ ਉਹਨਾਂ ਨੂੰ ਕਹਿ ਸਕਦੇ ਹਾਂ ਵੀ ਆਵਾਜਾਈ ਦੇ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਇਹ ਹੜਤਾਲ ਯਾਤਰਾ ਨੂੰ ਪ੍ਰਭਾਵਿਤ ਕਰ ਸਕਦੀ ਹੈ। ਇਸ ਦੇ ਲਈ ਲੋਕਾਂ ਨੂੰ ਆਵਾਜਾਈ ਦੇ ਵਿਕਲਪ ਢੰਗਾਂ ਦੇ ਨਾਲ ਪਹਿਲਾਂ ਤੋਂ ਹੀ ਪ੍ਰਬੰਧ ਕਰਨ ਜਾਂ ਫਿਰ ਆਪਣੀਆਂ ਯਾਤਰਾ ਯੋਜਨਾਵਾਂ ਨੂੰ ਬਦਲਣ ਦੀ ਸਲਾਹ ਜਿਹੜੀ ਕਿ ਦਿੱਤੀ ਗਈ ਹੈ।